Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, welcome, ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਜੀ, ਹਲਵਾਰੇ ਵਾਲਾ ਏਅਰਪੋਰਟ ਕਿੱਦਣ ਖੁੱਲ੍ਹਣਾ ਫਾਈਨਲ ਹੋ ਗਿਆ, ਸਾਰਾ ਮੁਕੰਮਲ ਹੋ ਗਿਆ ਜੀ ਉਹ?
ਦੇਖੋ ਜੀ, ਜਿਹੜੀ ਤਾਂ ਜਾਣਕਾਰੀ ਮੇਰੇ ਕੋਲੇ ਆ ਉਹ ਲਗਭਗ ਮੁਕੰਮਲ ਹੋ ਚੁੱਕਿਆ, ਲਗਭਗ ਇਹ ਮੁਕੰਮਲ ਹੋ ਚੁੱਕੀ ਜੀ ਸਾਰੀ ਜਾਣਕਾਰੀ, ਕਿਉਂਕਿ ਇਹ ਮੰਨਿਆ ਜਾ ਰਿਹਾ ਜੀ ਕਿ ਪਹਿਲੀ ਤਰੀਕ ਨੂੰ ਇਹਨੂੰ ਉਹ ਕਹਿ ਦਈਏ ਵੀ ਇਹਦਾ ਉਦਘਾਟਨ ਕਰ ਦਿੱਤਾ ਜਾਣਾ। ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਵਰਚੁਅਲ ਤਰੀਕੇ ਦੇ ਨਾਲ ਇਹਦਾ ਉਦਘਾਟਨ ਕੀਤਾ ਜਾਣਾ। ਉਹਦੇ ਲਈ ਕੱਲ੍ਹ ਨੂੰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਵੀ ਇੱਕ ਮੀਟਿੰਗ ਅਧਿਕਾਰੀਆਂ ਦੀ ਬੁਲਾ ਲਈ ਗਈ ਹੈ। ਬੀਜੇਪੀ ਦੀ ਇਸ ਵੇਲੇ ਪੂਰੀ ਤਰ੍ਹਾਂ ਪੱਬਾਂ ਭਾਰ ਆ, ਸਾਰੀਆਂ ਇੱਥੇ ਤਿਆਰੀਆਂ ਮੁਕੰਮਲ ਹੋ ਗਈਆਂ, ਕਿਉਂਕਿ ਦੋ ਤਿੰਨ ਵਾਰ ਪਹਿਲਾਂ ਵੀ ਇਸ ਤੋਂ ਹਲਵਾਰੇ ਵਾਲੇ ਏਅਰਪੋਰਟ ਦੇ ਉਦਘਾਟਨ ਦੀ ਤਰੀਕ ਤੈਅ ਹੋਈ ਸੀ, ਪਰ ਮੌਕੇ ਦੇ ਉੱਤੇ ਤਰੀਕ ਰੱਦ ਹੋ ਜਾਂਦੀ ਸੀ। ਪਰ ਹੁਣ ਜਦੋਂ ਪਹਿਲੀ ਨੂੰ ਪ੍ਰਧਾਨ ਮੰਤਰੀ ਸਾਹਿਬ ਖੁਦ ਆ ਰਹੇ ਆ, ਉਹਨਾਂ ਨੇ ਆਉਣਾ ਜੀ ਜਲੰਧਰ ਦੇ ਵਿੱਚ ਡੇਰਾ ਬੱਲਾਂ ਦੇ ਵਿੱਚ ਅੱਠ ਦੇ ਚਾਰ ਸਵਾ ਚਾਰ ਵਜੇ। ਕਹਿੰਦੇ ਆ ਵੀ ਉਹ ਵਰਚੁਅਲ ਤਰੀਕੇ ਨਾਲ ਉਦਘਾਟਨ ਉਸ ਦਿਨ ਹੀ ਕਰ ਦੇਣਗੇ, ਪਰ ਇਹ ਵੀ ਤਿਆਰੀਆਂ ਪੂਰੀਆਂ ਜ਼ੋਰਾਂ ਦੇ ਉੱਤੇ ਹੋਣ।
ਅੱਛਾ ਟਹਿਣਾ ਜੀ, ਇਹ ਵੀ ਦੱਸੋ ਇੱਕ ਗੱਲ ਬਈ, ਜਿਹੜਾ ਪਠਾਨ ਮਾਜਰਾ ਸੀ ਜਦੋਂ ਗੋਲੀ ਚਲਾ ਕੇ ਭਗੌੜਾ ਹੋਇਆ ਤਾਂ ਜਿਉਣੇ ਮੋੜ ਦੀਆਂ ਤਸ਼ਬੀਹਾਂ ਦੇਣ ਲੱਗ ਪਏ ਸਨ, ਹੁਣ ਮੈਨੂੰ ਲੱਗਦਾ ਹੁਣ ਨਹੀਂ ਮੁੜਦਾ ਉਹ, ਉਹਦੀ ਕੋਠੀ ਦਾ ਕੀ ਬਣਿਆ ਜੀ?
ਸਾਹਿਬ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਵੀ ਹੁਣ ਮੁੜਨਾ ਉਹਦਾ ਔਖਾ, ਕਿਉਂਕਿ ਇੱਥੇ ਭਗੌੜਾ ਐਲਾਨਿਆ ਹੋਇਆ। ਦੂਜੀ ਗੱਲ ਇਹ ਆ ਬੜੀ ਮਹੱਤਵਪੂਰਨ ਕਿ ਇੱਥੇ ਲੁੱਕਆਊਟ ਨੋਟਿਸ ਜਾਰੀ ਆ, ਇੱਥੇ ਗ੍ਰਿਫਤਾਰੀ ਦੇ ਵਾਰੰਟ ਜਾਰੀ ਆ, ਤੇ ਇਸ ਵੇਲੇ ਪਠਾਨ ਮਾਜਰਾ ਸਨੌਰ ਤੋਂ ਆਮ ਆਦਮੀ ਪਾਰਟੀ ਦਾ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਆਸਟ੍ਰੇਲੀਆ ਦੇ ਵਿੱਚ ਆ। ਅੱਜ ਪੁਲਿਸ ਮੁਲਾਜ਼ਮ ਉਹਦੀ ਚੰਡੀਗੜ੍ਹ ਵਾਲੀ ਕਿਉਂਕਿ ਜਿਹੜਾ ਐਮਐਲਏ ਫਲੈਟ ਹੁੰਦਾ, ਜਿਹੜੀ ਕੋਠੀ ਹੁੰਦੀ ਆ, ਉਹ ਖਾਲੀ ਕਰਵਾਉਣ ਵਾਸਤੇ ਗਏ ਸੀਗੇ, ਖਾਲੀ ਕਰਵਾ ਵੀ ਦਿੱਤੀ, ਪਰ ਪਠਾਨ ਮਾਜਰਾ ਨੇ ਅੱਜ ਬਾਹਰੋਂ ਹੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਹੋ ਕੇ ਜਾਣਕਾਰੀ ਸਾਂਝੀ ਕੀਤੀ ਆ। ਉਹ ਕਹਿੰਦੇ ਜੀ ਕਿ ਮੈਂ ਹਾਲੇ ਵੀ ਵਿਧਾਨ ਸਭਾ ਦਾ ਮੈਂਬਰ ਹਾਂ, ਮੈਨੂੰ ਕਿਹੜਾ ਵੀ ਭਾਈ ਕਹਿ ਦਈਏ ਵੀ ਇਹ ਖਤਮ ਹੋ ਗਈ, ਮੇਰੀ ਮਿਆਦ ਖਤਮ ਹੋ ਗਈ ਜਾਂ ਅਦਾਲਤ ਨੇ ਸਜ਼ਾ ਸੁਣਾਤੀ ਆ ਜਾਂ ਮੈਂ ਅਸਤੀਫਾ ਦਿੱਤਾ, ਮੈਂ ਹਾਲੇ ਵੀ ਕਾਗਜ਼ਾਂ ਦੇ ਵਿੱਚ ਵਿਧਾਇਕ ਹਾਂ ਤੇ ਵਿਧਾਇਕ ਦੀ ਕੋਠੀ ਨੂੰ ਇਵੇਂ ਖਾਲੀ ਨਹੀਂ ਕਰਵਾਇਆ ਜਾ ਸਕਦਾ। ਉਹ ਕਹਿੰਦੇ ਵੀ ਕੇਜਰੀਵਾਲ ਹੋਰੀਆਂ ਜਿਹੜੇ ਉਹ ਹਾਲੇ ਵੀ ਕਪੂਰਥਲਾ ਹਾਊਸ ਦੇ ਵਿੱਚ ਬੈਠੇ ਆ ਤੇ ਇਹਨਾਂ ਨੂੰ ਪਹਿਲਾਂ ਕੱਢਿਆ ਜਾਵੇ, ਮੈਨੂੰ ਕੱਢਣ ਤੋਂ ਪਹਿਲਾਂ ਜੀ।
ਹੂੰ ਤੇ ਹੁਣ ਸਿੱਧੀ ਤੂੰ ਤੂੰ ਮੈਂ ਮੈਂ ਹੋ ਗਈ, ਪਰ ਲੀਗਲ ਪੋਜੀਸ਼ਨ ਕੀ ਹੈ? ਜਿਹੜਾ ਐਮ ਐਲ ਏ ਮੁਲਕ ਤੋਂ ਬਾਹਰ ਚਲਿਆ ਜਾਏ ਔਰ ਉਹਦੇ ਆਉਣ ਦੀ ਕੋਈ ਸੰਭਾਵਨਾ ਨਾ ਹੋਏ, ਲੀਗਲ ਕੇਸ ਹੋਵੇ, ਉਹ ਐਮ ਐਲ ਏ ਰਹਿ ਸਕਦਾ? ਐਮ ਐਲ ਏ ਦੀ ਤਨਖਾਹ ਮਿਲਦੀ ਹੈ ਉਹਨੂੰ?
ਦੇਖੋ, ਐਮ ਐਲ ਏ ਦੀ ਤਨਖਾਹ ਵੀ ਮਿਲਦੀ ਆ, ਐਮ ਐਲ ਏ ਵਾਲੇ ਭੱਤੇ ਵੀ ਮਿਲਣੇ ਕੁਦਰਤੀ ਆ, ਕਿਉਂਕਿ ਉਹਨੂੰ ਸਸਪੈਂਡ ਬੇਸ਼ੱਕ ਜਿੰਨੀ ਦੇਰ ਤੱਕ ਉਹਦਾ ਵਿਧਾਨਕ ਜਿਹੜਾ ਸੰਵਿਧਾਨਕ ਅਹੁਦਾ ਖਤਮ ਨਹੀਂ ਹੁੰਦਾ ਉਨੀ ਦੇਰ ਤੱਕ ਤਾਂ ਉਹ ਕਾਗਜ਼ਾਂ ਦੇ ਵਿੱਚ ਐਮ ਐਲ ਏ ਰਹੂਗਾ ਹੀ। ਇਹ ਉਹਦੇ ਵੱਲੋਂ ਦੋਸ਼ ਲਾਇਆ ਗਿਆ ਜੀ ਕਿ ਮੇਰੇ ਨਾਲ ਜ਼ਿਆਦਤੀ ਹੋਈ ਆ। ਸਰਕਾਰ ਦਾ ਦੋਸ਼ ਇਹ ਹੈ ਜੀ ਕਿ ਭਾਈ ਇਹ ਜਿਹੜੀ ਇਹਦੇ ਤੇ ਪਰਚਾ ਦਰਜ ਹੈਗਾ ਤੇ ਇਹਦੀ ਪਹਿਲੀ ਘਰਵਾਲੀ ਨੇ ਤੇ ਪਰਚਾ ਦਰਜ ਕਰਵਾਇਆ ਹੋਇਆ ਜਬਰ ਜਨਾਹ ਦਾ। ਪਰ ਇਸ ਦੇ ਚੱਲਦਿਆਂ ਜਿੰਨੀ ਦੇਰ ਤੱਕ ਉਹ ਕਾਗਜ਼ਾਂ ਦੇ ਵਿੱਚ ਵਿਧਾਇਕ ਆ ਉਨੀ ਦੇਰ ਤੱਕ ਤਾਂ ਵਿਧਾਇਕ ਹੈਗਾ ਹੀ ਆ। ਤਾਂ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ, ਇਹ ਟਰਮ ਇਵੇਂ ਨਿਕਲ ਜਾਣੀ ਆ।
ਇਹ ਟਰਮ ਇਵੇਂ ਨਿਕਲ ਜਾਣੀ ਆ। ਆਪਾਂ ਬੜੀ ਵਾਰ ਪਹਿਲਾਂ ਵੀ ਦੇਖਿਆ ਵੀ ਕਈ ਬੰਦੇ ਜਿੱਥੇ ਮੰਨ ਲਓ ਸਰਕਾਰ ਚਾਹੁੰਦੀ ਹੋਵੇ ਨਾ ਚਾਹੁੰਦੀ ਹੋਵੇ, ਜਦੋਂ ਕਾਨੂੰਨੀ ਕਾਰਵਾਈ ਪੈ ਜੇ ਉਦੋਂ ਦੋ ਦੋ ਤਿੰਨ ਤਿੰਨ ਚਾਰ ਚਾਰ ਸਾਲ ਤਾਂ ਹੀ ਨਿਕਲ ਜਾਂਦੇ ਹੁੰਦੇ ਆ। ਤੁਸੀਂ ਦੇਖ ਲਓ, ਮੈਨੂੰ ਲੱਗਦਾ ਵੀ ਇਹ ਨਹੀਂ ਵੀ ਇਹ ਸਾਬਕਾ ਹੋ ਜੂ, ਇਹ ਟਰਮ ਪੂਰੀ ਹੋ ਜਾਣੀ ਹੈ, ਵਿੱਚ ਰਹਿ ਕਿਹੜਾ ਸਮਾਂ ਗਿਆ, ਸੱਤ ਅੱਠ ਮਹੀਨਿਆਂ ਬਾਅਦ ਪੰਜਾਬ ਦੇ ਵਿੱਚ ਚੋਣ ਜ਼ਾਬਤਾ ਲੱਗ ਜਾਣਾ ਤੇ ਇੰਨਾ ਕੁ ਸਮਾਂ ਤਾਂ ਇਹ ਕਾਨੂੰਨੀ ਕਾਰਵਾਈ ਨਿਕਲ ਜਾਣਾ ਜੀ।
ਜੇ ਉਹਨੇ ਪਾਰਟੀ ਬਦਲ ਲਈ, ਦੂਜੀ ਧਿਰ ਨਾਲ ਜਾ ਬੈਠਾ ਤੇ ਉਹਨਾਂ ਨੇ ਉਹਨੂੰ ਕਹਿ ਦਿੱਤਾ ਵੀ ਕੋਈ ਗੱਲ ਨਹੀਂ, ਤੂੰ ਬੇਸ਼ੱਕ ਜਦੋਂ ਮਰਜ਼ੀ ਆ ਜਾਈਂ, ਫਿਰ ਗੜਬੜ ਹੋ ਸਕਦੀ ਜਾਂ ਉਹ ਇੰਡੀਪੈਂਡੈਂਟ ਬੈਠ ਸਕਦਾ?
ਦੇਖੋ, ਸੰਭਵ ਤਾਂ ਕੁਛ ਵੀ ਹੈਗਾ ਸਿੰਘ ਸਾਹਿਬ। ਦੇਖੋ, ਪਰਚਾ ਤਾਂ ਉਹਦੇ ਤੇ ਹੈਗਾ ਹੀ ਹੈ ਨਾ ਜੀ, ਫਿਲਹਾਲ ਤਾਂ ਭਗੌੜਾ, ਉਹ ਇੰਨੀ ਛੇਤੀ ਆਊਗਾ ਵੀ ਨਹੀਂ। ਜਿੰਨੀ ਦੇਰ ਤੱਕ ਪਰਚੇ ਵਾਲੀ ਕੋਈ ਮਸਲਾ ਹੱਲ ਨਹੀਂ ਹੁੰਦਾ, ਜਿੰਨੀ ਦੇਰ ਤੱਕ ਕੋਈ ਸੈਟਿੰਗ ਨਹੀਂ ਹੁੰਦੀ ਕਿਸੇ ਹੋਰ ਧਿਰ ਨਾਲ ਜਾਂ ਇੱਥੇ ਜਾਂ ਕੁਝ ਵੀ ਨਹੀਂ ਹੁੰਦਾ, ਜਾਂ ਉਹ ਜਿਹੜੀ ਔਰਤ ਆ ਉਹ ਆਪਣੀ ਸ਼ਿਕਾਇਤ ਨਹੀਂ ਵਾਪਸ ਲੈਂਦੀ, ਪਰਚਾ ਰੱਦ ਨਹੀਂ ਹੁੰਦਾ, ਉਨੀ ਦੇਰ ਤੱਕ ਤਾਂ ਮੁੜਦਾ ਨਹੀਂਗਾ। ਪਰ ਇਹ ਆ ਵੀ ਜਿੰਨੀ ਦੇਰ ਤੱਕ ਉਹ ਉੱਥੇ ਆ, ਉਹ ਆਪਣੇ ਵਿਚਾਰ ਤਾਂ ਪੇਸ਼ ਕਰ ਹੀ ਸਕਦਾ ਜੀ।
ਬੀਬੀ ਭੱਠਲ ਕੀ ਕਹਿੰਦੇ ਆ? ਕਹਿੰਦੇ ਕਿ ਸਰਕਾਰ ਬਣਾਉਣ ਲਈ ਧਮਾਕੇ ਕਰਾਉਣ ਦੀ ਉਹਨਾਂ ਨੂੰ ਸਲਾਹ ਮਿਲੀ ਸੀ ਜਾਂ ਇਹ ਅਕਸਰ ਇਹ ਪ੍ਰੈਕਟਿਸ ਰਹੀ ਹੈ ਪਹਿਲਾਂ?
ਦੇਖੋ ਜੀ, ਇੱਕ ਤਾਂ ਗੱਲ ਇਹ ਆ ਵੀ ਬੀਬੀ ਭੱਠਲ ਨੇ ਜਿਹੜੇ ਇਹ ਪਿਛਲੇ ਦੋ ਤਿੰਨ ਦਿਨਾਂ ਤੋਂ ਆਪਦੀ ਇੰਟਰਵਿਊ ਦੇ ਕਰਕੇ ਚਰਚਾ ਦੇ ਵਿੱਚ ਆ। ਇਹਨਾਂ ਨੇ ਸੁਖਬੀਰ ਸਿੰਘ ਬਾਦਲ ਦੀਆਂ ਸਿਫਤਾਂ ਦੇ ਪੁੱਲ ਦੋ ਤਿੰਨ ਦਿਨ ਪਹਿਲਾਂ ਇੰਟਰਵਿਊ ਦੇ ਵਿੱਚ ਬਹੁਤ ਬੰਨੇ, ਉਹਦੀਆਂ ਕਲਿੱਪ ਬਹੁਤ ਵਾਇਰਲ ਹੋ ਰਹੀਆਂ। ਇਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜੇ ਅੱਜ ਸੁਖਬੀਰ ਬਾਦਲ ਨੂੰ ਛੱਡ ਕੇ ਗਏ ਉਹ ਪਛਤਾਈ ਵੀ ਜਾਂਦੇ ਆ। ਸੁਖਬੀਰ ਬਾਦਲ ਨੂੰ ਛੱਡ ਕੇ ਜਾਣ ਵਾਲੇ ਸਾਰੇ ਬੰਦੇ ਪਛਤਾਈ ਜਾਂਦੇ ਆ। ਸੁਖਬੀਰ ਬਾਦਲ ਹੀ ਅਸਲ ਸੀਐਮ ਮਟੀਰੀਅਲ ਆ। ਇਸ ਔਖੇ ਸਮੇਂ ਦੇ ਵਿੱਚ ਸੁਖਬੀਰ ਬਾਦਲ ਨੇ ਚੰਗੇ ਮੰਦੇ ਸਾਰੇ ਤਰ੍ਹਾਂ ਦੇ ਬੰਦਿਆਂ ਦੀ ਪਰਖ ਕਰ ਲਈ ਆ। ਉਹਨੂੰ ਪਤਾ ਵੀ ਅਸਲ ਦੇ ਵਿੱਚ ਬੰਦਾ ਕਿਹੜਾ ਸਹੀ ਹੈ ਤੇ ਕਿਹੜਾ ਗਲਤ ਆ, ਕਿਹੜਾ ਸਹੀ ਕੰਮ ਕਰਦਾ ਰਿਹਾ, ਕਿਹੜਾ ਸਾਡੀਆਂ ਜੜ੍ਹਾਂ ਵੱਢਦਾ ਰਿਹਾ। ਬੀਬੀ ਭੱਠਲ ਦੇ ਵੱਲੋਂ ਅਕਾਲੀ ਦਲ ਦੀਆਂ ਤੇ ਅਕਾਲੀ ਦਲ ਦੇ ਪ੍ਰਧਾਨ ਦੀਆਂ ਇਵੇਂ ਸਿਫਤਾਂ ਕਰਨੀਆਂ, ਇਹਦੇ ਕਈ ਤਰ੍ਹਾਂ ਦੇ ਅਰਥ ਕੱਢੇ ਜਾ ਰਹੇ। ਪਰ ਦੂਜੀ ਗੱਲ, ਹੁਣ ਇਹਨਾਂ ਦੀ ਇੱਕ ਹੋਰ ਵਾਇਰਲ ਹੋਈ ਆ। ਇਹਨਾਂ ਨੇ ਕਿਹਾ ਵੀ ਜਦੋਂ ਮੈਂ ਸੀਐਮ ਸੀ ਤੇ ਮੈਨੂੰ ਮੇਰੇ ਸਲਾਹਕਾਰਾਂ ਨੇ ਤੇ ਕਈ ਅਧਿਕਾਰੀਆਂ ਨੇ ਗੱਲ ਕਹੀ ਵੀ ਆਪਣੀ ਸਰਕਾਰ ਰਿਪੀਟ ਹੋ ਸਕਦੀ ਆ, ਆਪਾਂ ਨੂੰ ਟ੍ਰੇਨਾਂ ਦੇ ਵਿੱਚ ਤੇ ਕੁਝ ਹੋਰ ਥਾਵਾਂ ਉੱਤੇ ਧਮਾਕੇ ਕਰਵਾ ਲੈਣੇ ਚਾਹੀਦੇ ਆ।
ਹੂੰ
ਵੀ ਜੇ ਆਪਾਂ ਧਮਾਕੇ ਕਰਾਵਾਂਗੇ ਲੋਕ ਦਹਿਸ਼ਤ ਦੇ ਵਿੱਚ ਆ ਜਾਣਗੇ, ਬੰਬ ਚੱਲਣਗੇ, ਲੋਕਾਂ 'ਚ ਦਹਿਸ਼ਤ ਆ ਜਾਣੀ ਤੇ ਡਰੇ ਹੋਏ ਲੋਕਾਂ ਤੋਂ ਆਪਣੇ ਹਿਸਾਬ ਦੇ ਨਾਲ ਫਿਰ ਆਪਾਂ ਵੋਟਾਂ ਪਵਾ ਲਾਂਗੇ। ਪਰ ਬੀਬੀ ਭੱਠਲ ਇਹ ਕਹਿੰਦੇ ਕਿ ਮੈਂ ਉਹਨਾਂ ਅਧਿਕਾਰੀਆਂ ਦੀ ਉਦੋਂ ਝਾੜ ਪਾਤੀ ਵੀ ਇਹੋ ਜਿਹੀ ਗੱਲ ਆਪਾਂ ਜ਼ਿੰਦਗੀ ਦੇ ਵਿੱਚ ਕਦੇ ਸੋਚ ਨਹੀਂ ਸਕਦੇ। ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜੇ ਅਧਿਕਾਰੀ ਹੁੰਦੇ ਉਹਨਾਂ ਨੇ ਸਲਾਹ ਦੇਣੀ ਹੁੰਦੀ, ਮੰਨਣੀ ਨਾ ਮੰਨਣੀ ਸੀਐਮ ਦੀ ਮਰਜ਼ੀ ਹੁੰਦੀ ਆ। ਹੁਣ ਬੀਬੀ ਭੱਠਲ ਨੇ ਇੰਨੇ ਲੰਮੇ ਸਮੇਂ ਬਾਅਦ ਇਹ ਗੱਲ ਕਹੀ ਆ, ਇਹ ਸੱਚੀ ਆ ਕਿ ਝੂਠੀ ਆ, ਇੱਕ ਤਾਂ ਸਵਾਲ ਇਹ ਆ। ਦੂਜੀ ਗੱਲ ਵੀ ਜੇਕਰ ਅੱਜ ਵੀ ਕਹੀ ਆ ਤਾਂ ਇਹਨਾਂ ਨੂੰ ਫਿਰ ਦੋ ਚਾਰ ਅਧਿਕਾਰੀਆਂ ਦਾ ਨਾਂ ਦੱਸ ਦੇਣਾ ਚਾਹੀਦਾ ਸੀ। ਅੱਜ ਵੀ ਨਹੀਂ ਦੱਸਿਆ, ਫਿਰ ਬੰਦਾ ਕਿਹਦੇ ਤੇ ਯਕੀਨ ਕਰੇ ਤੇ ਕਿਹਦੇ ਤੇ ਨਾ ਜੀ।
ਹੂੰ ਹੂੰ ਹੋ ਸਕਦਾ ਉਹ ਅਧਿਕਾਰੀ ਮਰ ਚੁੱਕੇ ਹੋਣ।
ਮਰਿਆਂ ਦਾ ਨਾਂ ਹੀ ਦੱਸ ਦੇਣਾ ਚਾਹੀਦਾ ਬੰਦੇ ਨੂੰ, ਮਾੜਾ ਜਿਹਾ ਪਤਾ ਤਾਂ ਲੱਗੇ, ਕਿਉਂਕਿ ਇਹ ਅਵੱਲੀ ਦੀ ਖਬਰ ਹੈ ਜੀ ਇਹ।
ਹੂੰ ਹੂੰ ਅੱਛਾ, ਸਾਨੂੰ ਇਹ ਦੱਸੋ ਵੀ ਜਿਹੜਾ ਜਹਾਜ਼ ਕ੍ਰੈਸ਼ ਹੋਇਆ ਉਪ ਮੁੱਖ ਮੰਤਰੀ ਅਜੀਤ ਪਵਾਰ ਦਾ, ਉਹਦੇ ਨਾਲ ਹੋਰ ਕਿੰਨੇ ਬੰਦੇ ਮਾਰੇ ਗਏ ਆ ਜੀ?
ਸਿੰਘ ਸਾਹਿਬ, ਬੜੇ ਦੁੱਖ ਦੀ ਖਬਰ ਆਈ ਜੀ ਸਵੇਰ ਦੇ ਵੇਲੇ। ਜਹਾਜ਼ ਦੇ ਵਿੱਚ ਕੁੱਲ ਪੰਜ ਜਣੇ ਸਵਾਰ ਸੀ ਤੇ ਪੰਜਾਂ ਦੀ ਮੌਤ ਹੋ ਗਈ ਆ। ਸੋਲਾਂ ਸਾਲ ਦੇ ਵਿੱਚ ਛੇਵੀਂ ਵਾਰ ਛੇਵੀਂ ਵਾਰ ਆ ਜਿਹੜੇ ਉਹ ਡਿਪਟੀ ਸੀਐਮ ਸੀਗੇ ਅਜੀਤ ਪਵਾਰ, ਜਿਹੜੇ ਕਿ ਸ਼ਰਦ ਪਵਾਰ ਦੇ ਭਤੀਜੇ ਆ। ਤੇ ਅਗਲੀ ਗੱਲ ਇਹ ਜੀ ਕਿ ਅੱਜ ਸਵੇਰੇ ਅੱਠ ਵੱਜ ਕੇ ਤੇ ਪੰਤਾਲੀ ਮਿੰਟ ਦੇ ਉੱਤੇ ਇਹਨਾਂ ਦਾ ਜਹਾਜ਼ ਕ੍ਰੈਸ਼ ਹੋਇਆ। ਅੱਠ ਵੱਜ ਕੇ ਪੰਤਾਲੀ ਮਿੰਟ ਤੇ ਬਾਰਾਮਤੀ ਏਅਰਪੋਰਟ ਦੇ ਉੱਤੇ। ਪਹਿਲਾਂ ਲੈਂਡਿੰਗ ਹੋਣ ਲੱਗੀ ਸੀ, ਪਰ ਥੱਲੇ ਵਿਜ਼ੀਬਿਲਟੀ ਨਹੀਂ ਸੀ, ਮੌਸਮ ਸਾਫ਼ ਨਹੀਂ ਸੀ, ਇਹਦੇ ਕਰਕੇ ਜਿਹੜਾ ਉਹ ਚਾਰਟਰਡ ਪਲੇਨ ਹੈ ਇਹਨੂੰ ਫਿਰ ਉੱਚਾ ਲੈ ਗਿਆ ਪਾਇਲਟ। ਉੱਥੋਂ ਜਦੋਂ ਫਿਰ ਲੈਂਡਿੰਗ ਕਰਾਉਣ ਲੱਗਾ ਤੇ ਫਿਰ ਇਹ ਬੇਕਾਬੂ ਹੋ ਕੇ ਤੇ ਧੜਾਮ ਕਰਕੇ ਡਿੱਗ ਗਈ ਹੈ ਤੇ ਡਿੱਗਣ ਸਾਰ ਇਹਨੂੰ ਅੱਗ ਲੱਗ ਗਈ ਆ, ਸਾਰਿਆਂ ਦੀ ਮੌਤ ਹੋ ਗਈ ਆ। ਇਹਦੇ ਵਿੱਚ ਦੋ ਪਾਇਲਟ ਸੀ, ਇਹਦੇ ਵਿੱਚ ਸੁਰੱਖਿਆ ਕਰਮਚਾਰੀ ਸੀ, ਇੱਕ ਔਰਤ ਕਰੂ ਮੈਂਬਰ ਸੀ ਤੇ ਪੰਜਾਂ ਲੋਕਾਂ ਦੀ ਜਾਨ ਗਈ ਆ। ਦੂਜੀ ਗੱਲ ਇਹ ਜੀ ਕਿ ਮਹਾਰਾਸ਼ਟਰ ਦੇ ਮੁੱਖ ਮੰਤਰੀ ਹੈਗੇ ਜੀ ਦੇਵੇਂਦਰ ਫੜਨਵੀਸ, ਇਹ ਵੀ ਬਾਰਾਮਤੀ ਪਹੁੰਚ ਗਏ ਆ। ਮਹਾਰਾਸ਼ਟਰ ਦੇ ਸਕੂਲਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਹੈ, ਤਿੰਨ ਦਿਨ ਦਾ ਰਾਜਸੀ ਸੋਗ ਐਲਾਨਿਆ ਗਿਆ। ਕੱਲ੍ਹ ਨੂੰ ਪਤਾ ਲੱਗਾ ਜੀ ਇਹਨਾਂ ਦਾ ਸੰਸਕਾਰ ਕੀਤਾ ਜਾਣਾ ਬਾਰਾਮਤੀ ਦੇ ਵਿੱਚ ਸਵੇਰੇ ਗਿਆਰਾਂ ਵਜੇ ਦੇ ਕਰੀਬ। ਅਜੀਤ ਪਵਾਰ ਦੇ ਚਾਚਾ ਜਿਹੜੇ ਉਹ ਸ਼ਰਦ ਪਵਾਰ ਆ ਤੇ ਘਰਵਾਲੀ ਜਿਹੜੀ ਸੁਨੇਤਰਾ ਪਵਾਰ ਆ, ਦੋ ਬੇਟੇ ਆ ਤੇ ਭੈਣ ਸੁਪ੍ਰਿਆ ਸੁਲੇ, ਇਹ ਸਾਰੇ ਜਣੇ ਆ ਉਹ ਬਾਰਾਮਤੀ ਦੇ ਵਿੱਚ ਪਹੁੰਚ ਗਏ ਆ। ਅੱਜ ਮੈਂ ਰਿਪੋਰਟ ਪੜ੍ਹਦਾ ਸੀਗਾ ਵੀ ਇਸ ਬੰਦੇ ਨੇ ਕਿੰਨੀਆਂ ਸੀਟਾਂ ਦੇ ਉੱਤੇ ਵੀਹ ਸੌ ਚੌਵੀ ਦੇ ਵਿੱਚ ਚੋਣ ਆਪਦੀ ਪਾਰਟੀ ਦੇ ਬੰਦੇ ਨੂੰ ਲੜਾਈ ਆ ਤੇ ਕਿੰਨੀਆਂ ਜਿੱਤੀਆਂ। ਮਤਲਬ ਇਹ ਜੀ ਕਿ ਉੱਥੋਂ ਦੀ ਪ੍ਰਭਾਵਸ਼ਾਲੀ ਚਿਹਰਾ ਸੀਗਾ ਤੇ ਅੱਜ ਇਹ ਜਿਹੜੀ ਪਾਰਟੀ ਆ ਤੇ ਜਿਹੜਾ ਪਰਿਵਾਰ ਆ ਉਹਨਾਂ ਚਲੋ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੀ ਆ। ਪਰ ਇਹ ਗੱਲ ਹੈ ਜੀ ਕਿ ਇਹ ਪਹਿਲਾਂ ਵੀ ਨਾ ਕੁਝ ਸਮਾਂ ਪਹਿਲਾਂ ਵੀ ਇਹਨਾਂ ਦਾ ਇੱਕ ਜਹਾਜ਼ ਆ ਉਹਦੇ ਵਿੱਚ ਤਕਨੀਕੀ ਖਰਾਬੀ ਆ ਗਈ ਸੀ, ਪਰ ਅੱਜ ਇਹਨਾਂ ਦੀ ਜ਼ਿੰਦਗੀ ਬਚ ਨਹੀਂ ਸਕੀ, ਜਿਹਦੇ ਕਰਕੇ ਅੱਜ ਸਵੇਰ ਦੇ ਵੇਲੇ ਤੋਂ ਲੈ ਕੇ ਤੇ ਭਾਰਤ ਦੇ ਵੱਖ-ਵੱਖ ਸਿਆਸੀ ਲੋਕਾਂ ਦੇ ਵੱਲੋਂ ਇਸ ਘਟਨਾ ਦੇ ਉੱਤੇ ਦੁੱਖ ਦਾ ਇਜ਼ਹਾਰ ਕੀਤਾ ਗਿਆ ਹੈ ਜੀ।
ਸਰਕਾਰ ਦੀ ਜਿਹੜੀ ਹੈਗੀ ਹੈ ਸਿਹਤ ਬੀਮਾ ਯੋਜਨਾ, ਉਹਦੇ ਵਿੱਚ ਕੀ ਘਟਾਓ ਹੈ, ਉਹਦੇ ਵਿੱਚ ਕੀ ਖਲਾਅ ਪੈਦਾ ਹੋਇਆ, ਕੀ ਗੱਲਬਾਤ ਕੀ ਹੈ ਉਹ?
ਦੇਖੋ ਜੀ, ਇੱਕ ਤਾਂ ਗੱਲ ਇਹ ਆ ਵੀ ਜਿਹੜੀ ਪੰਜਾਬ ਦੀ ਸਰਕਾਰ ਆ ਉਹਨੇ ਯੋਜਨਾ ਸ਼ੁਰੂ ਕੀਤੀ ਆ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਦਸ ਲੱਖ ਰੁਪਈਏ ਤੱਕ ਦਾ ਕੈਸ਼ਲੈਸ ਇਲਾਜ ਪ੍ਰਤੀ ਪਰਿਵਾਰ ਇਹ ਐਲਾਨਿਆ ਗਿਆ, ਕਾਰਡ ਉਹਦੇ ਬਣਨੇ ਸ਼ੁਰੂ ਹੋ ਚੁੱਕੇ ਆ। ਦੇਖੋ, ਪੰਜਾਬ ਦੀ ਆਬਾਦੀ ਦੇ ਹਿਸਾਬ ਦੇ ਨਾਲ ਇਹ ਕਾਰਡ ਮੁਕੰਮਲ ਹੋਣ ਦੇ ਉੱਤੇ ਕਈ ਮਹੀਨੇ ਲੱਗ ਜਾਣੇ ਆ।
ਹੂੰ ਹੂੰ
ਜੇ ਪੰਜਾਬ ਦਾ ਲਗਭਗ ਪੈਂਹਠ ਲੱਖ ਪਰਿਵਾਰ ਆ, ਲਗਭਗ ਪੈਂਹਠ ਲੱਖ ਪਰਿਵਾਰ ਆ ਪੰਜਾਬ ਦਾ, ਇਹ ਪੈਂਹਠ ਲੱਖ ਪਰਿਵਾਰ ਦੇ ਕਾਰਡ ਬਣਾਉਣ ਦੇ ਉੱਤੇ ਸਮਾਂ ਤਾਂ ਲੱਗੂਗਾ ਨਾ, ਇਹ ਮਹੀਨੇ ਦੇ ਵਿੱਚ ਤਾਂ ਬਣਨੇ ਨਹੀਂ। ਇਹ ਬਣਨ ਦੇ ਉੱਤੇ ਸਰਕਾਰੀ ਅੰਦਾਜ਼ਾ ਵੀ ਪੰਜ ਤੋਂ ਛੇ ਮਹੀਨੇ ਲੱਗ ਜਾਣੇ ਆ।
ਬੀਜੇਪੀ ਦੇ ਨੇਤਾ ਤਰੁਣ ਚੁੱਘ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਗੱਲ ਕਹੀ ਆ ਵੀ ਇਹ ਤਾਂ ਕਹਿੰਦੇ ਸੀ ਵੀ ਸੋਲਾਂ ਮੈਡੀਕਲ ਕਾਲਜ ਲੈ ਕੇ ਆਵਾਂਗੇ, ਹੈ ਕਿੱਥੇ ਉਹ? ਇਹ ਕਹਿੰਦੇ ਸੀ ਸਿਹਤ ਕ੍ਰਾਂਤੀ ਲੈ ਕੇ ਆਵਾਂਗੇ, ਹੈ ਕਿੱਥੇ ਉਹ? ਹੁਣ ਇਹਨਾਂ ਨੇ ਆਪਣੇ ਆਖਰੀ ਸਮੇਂ ਦੇ ਵਿੱਚ ਸਿਹਤ ਬੀਮਾ ਯੋਜਨਾ ਦਾ ਐਲਾਨ ਕਰਤਾ। ਇਹ ਇੱਕ ਸਵਾ ਸਾਲ ਤਾਂ ਇਹਨਾਂ ਦੇ ਕੋਲੋਂ ਮੁਕੰਮਲ ਹੀ ਨਹੀਂ ਹੋਣੀ ਯੋਜਨਾ ਇਹ, ਤੇ ਨਾਲੇ ਸਰਕਾਰ ਦੇ ਸਿਰ ਦੇ ਉੱਤੇ, ਸੂਬੇ ਦੇ ਸਿਰ ਦੇ ਉੱਤੇ ਚਾਰ ਲੱਖ ਕਰੋੜ ਦਾ ਕਰਜ਼ਾ। ਇਹ ਇੰਨੀ ਮਹਿੰਗੀ ਯੋਜਨਾ ਕਿ ਪ੍ਰਤੀ ਪਰਿਵਾਰ ਦਸ ਲੱਖ ਰੁਪਏ ਦਾ ਇਲਾਜ ਮੁਫਤ ਦੇ ਵਿੱਚ ਹੋਊਗਾ, ਇਹ ਪੈਦਾ ਕਿਵੇਂ ਕਰਨਗੇ ਪੈਸਾ ਜੀ?
ਹੂੰ ਹੂੰ ਤੇ ਬਾਕੀ ਸਰਪੰਚ ਨੇ ਕਹਿੰਦੇ ਜ਼ਹਿਰੀਲੀ ਚੀਜ਼ ਖਾ ਕੇ ਖੁਦਕੁਸ਼ੀ ਕਰ ਲਈ। ਕਿਹੜੇ ਪਿੰਡ ਦਾ ਸਰਪੰਚ ਸੀ ਜੀ ਇਹ?
ਇਹ ਜੀ ਜੋਧਾਂ ਥਾਣੇ ਦੇ ਵੱਲੋਂ ਖਬਰ ਆਈ ਹੈ, ਜੋ ਲੁਧਿਆਣਾ ਦੇ ਵਿੱਚੋਂ ਖਬਰ ਆ। ਇੱਥੇ ਪਤਾ ਲੱਗਾ ਜੀ ਕਿ ਇੱਕ ਪਿੰਡ ਦੇ ਸਰਪੰਚ ਸਾਹਿਬ ਦੇ ਵੱਲੋਂ ਕਿ ਜ਼ਹਿਰੀਲੀ ਚੀਜ਼ ਖਾ ਕੇ ਤੇ ਖੁਦਕੁਸ਼ੀ ਕੀਤੀ ਗਈ ਆ। ਥਾਣਾ ਜੋਧਾਂ ਦਾ ਪਿੰਡ ਹੈਗਾ ਜੀ ਰਤਨਾ, ਸਰਪੰਚ ਸਾਹਿਬ ਦਾ ਨਾਮ ਹੈਗਾ ਜੀ ਮਨਪਿੰਦਰ ਸਿੰਘ। ਇਹਦਾ ਉਹ ਘਰੇਲੂ ਵਿਵਾਦ ਚੱਲਦਾ ਸੀਗਾ ਜੀ, ਪਰਿਵਾਰਕ ਸਮੱਸਿਆ ਦੇ ਵਿੱਚ ਸੀਗਾ, ਪਰਿਵਾਰ ਦੇ ਨਾਲ ਮਨਮੁਟਾਵ ਸੀਗਾ, ਜਿਹਦੇ ਕਰਕੇ ਕਈ ਸਾਲਾਂ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਸੀਗਾ, ਨਿੱਤ ਦੀ ਕ੍ਰਿਕਟ ਚੱਲਦੀ ਸੀਗੀ ਤੇ ਵਿਵਾਦ ਦੇ ਕਰਕੇ ਇਹ ਅੰਦਰੋਂ ਟੁੱਟ ਵੀ ਚੁੱਕਿਆ ਸੀਗਾ। ਇਸ ਪਰੇਸ਼ਾਨੀ ਦੇ ਚੱਲਦਿਆਂ ਪੇਸ਼ੇ ਦੇ ਵਜੋਂ ਵਕੀਲ ਤੇ ਸਰਪੰਚ ਦੇ ਵੱਲੋਂ ਅੱਜ ਜ਼ਹਿਰੀਲੀ ਚੀਜ਼ ਖਾਧੀ ਗਈ ਹੈ ਤੇ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਉਹਨੇ ਦਮ ਤੋੜਤਾ ਜੀ।
ਜੋਧਾ ਮਨਸੂਰਾਂ ਦੇ ਨਾਲ ਜਿਹੜਾ ਰਤਨਾ, ਉਹਨਾਂ ਦਾ ਸਰਪੰਚ ਸੀ ਹੈ ਜੀ?
ਬਿਲਕੁਲ ਬਿਲਕੁਲ।
ਤੇ ਬਾਕੀ ਸੜਕ ਹਾਦਸਿਆਂ ਦੇ ਵਿੱਚ ਕਹਿੰਦੇ ਮੌਤਾਂ ਦੀ ਗਿਣਤੀ ਘਟ ਗਈ ਹੈ, ਕਿਹਨੇ ਦਿੱਤੇ ਨੇ ਅੰਕੜੇ ਇਹ?
ਦੇਖੋ, ਮੈਂ ਨਾ ਦੋ ਵਿਧਾਇਕਾਂ ਦੀ ਜਾਣਕਾਰੀ ਦੇ ਰਿਹਾ ਜੀ, ਆਮ ਆਦਮੀ ਪਾਰਟੀ ਵਾਲੇ ਵਿਧਾਇਕਾਂ ਦੀ। ਇੱਕ ਆਪਾਂ ਪਰਸੋਂ red fm ਤੇ ਖਬਰ ਸਾਂਝੀ ਕੀਤੀ ਸੀ ਤੀਹ ਲੱਖੀਏ ਪ੍ਰਧਾਨ ਵਾਲੀ, ਵੀ ਪ੍ਰਧਾਨ ਨੇ ਗੱਲ ਕਹੀ ਸੀ ਨਗਰ ਕੌਂਸਲ ਦੇ ਨੇ, ਸੁਖਬੀਰ ਮਾਈਸਰ ਖਾਨ ਤੇ ਦੋਸ਼ ਲਾਏ ਸੀ ਵੀ ਮੇਰੇ ਤੋਂ ਤੀਹ ਲੱਖ ਰੁਪਇਆ ਲੈ ਕੇ ਮੈਨੂੰ ਪ੍ਰਧਾਨਗੀ ਦਿੱਤੀ ਆ। ਇਹ ਖਬਰ ਬਹੁਤ ਵੱਡੀ ਬਣੀ ਸੀ।
ਜਿਹੜੇ ਸਟੇਜ ਤੇ ਲੜ ਪਏ ਸੀ, ਝੰਡਾ ਲਹਿਰਾਉਣ ਨਾ ਕੁਰਸੀ ਪਿੱਛੇ ਲੜ ਪਏ ਸੀ।
ਬਿਲਕੁਲ ਜੀ ਬਿਲਕੁਲ, ਕੁਰਸੀ ਪਿੱਛੇ ਲੜ ਪਏ ਤੇ ਕੁਰਸੀ ਮੈਨੂੰ ਕਿਵੇਂ ਮਿਲੀ ਇਹਦੇ ਬਾਰੇ ਦੱਸਤਾ ਸਾਰਾ ਕੁਝ।
ਹੂੰ
ਤੇ ਫਿਰ ਉਸ ਤੋਂ ਬਾਅਦ ਰੌਲਾ ਪੈ ਗਿਆ। ਹੁਣ ਪਤਾ ਲੱਗਾ ਜੀ ਸੁਖਬੀਰ ਮਾਈਸਰਖਾਨਾ ਐਮਐਲਏ ਨੇ ਇਸ ਨਗਰ ਕੌਂਸਲ ਦੇ ਪ੍ਰਧਾਨ ਨੂੰ ਨੋਟਿਸ ਭੇਜਤਾ ਮਾਨਹਾਨੀ ਦਾ ਵਕੀਲ ਦੇ ਰਾਹੀਂ।
ਹੂੰ
ਪੰਦਰਾਂ ਦਿਨ ਦੇ ਵਿੱਚ ਵਿੱਚ ਜਾਂ ਤਾਂ ਜਨਤਕ ਤੌਰ ਤੇ ਮਾਫੀ ਮੰਗੋ, ਨਹੀਂ ਤਾਂ ਪੰਜ ਕਰੋੜ ਰੁਪਏ ਦੇ ਮੁਕੱਦਮੇ ਵਾਸਤੇ ਤਿਆਰ ਬਰ ਤਿਆਰ ਰਹੋ। ਇੱਕ ਗੱਲ, ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹੈਗੇ ਜੀ ਜ਼ਿਮਨੀ ਚੋਣ ਜਿੱਤਣ ਵਾਲੇ ਹਰਮੀਤ ਸਿੰਘ ਸੰਧੂ, ਇਹਨਾਂ ਨੇ ਇਹ ਗੱਲ ਕਹੀ ਹੈ ਕਿ ਐਸ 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 ਯਾਨੀ ਕਿ ਸੜਕ ਸੁਰੱਖਿਆ ਫੋਰਸ, ਉਹਦੇ ਕਰਕੇ ਪੰਜਾਬ ਦੇ ਵਿੱਚ ਸੜਕ ਹਾਦਸਿਆਂ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਦੇ ਵਿੱਚ ਅਠਤਾਲੀ ਫੀਸਦੀ ਕਮੀ ਆਈ ਆ। ਉਹ ਕਹਿੰਦੇ ਜੀ ਪੰਜਾਬ ਦੇ ਵਿੱਚ ਥਾਂ ਥਾਂ ਦੇ ਉੱਤੇ ਹੁਣ ਵੈਨਾਂ ਖੜੀਆਂ, ਪੁਲਿਸ ਮੁਲਾਜ਼ਮ ਖੜੇ ਆ, ਐਂਬੂਲੈਂਸਾਂ ਖੜੀਆਂ, ਸੜਕ ਹਾਦਸਾ ਵਾਪਰਨ ਤੋਂ ਬਾਅਦ ਤੇ ਤੁਰੰਤ ਜਦੋਂ ਹਸਪਤਾਲ ਦੇ ਵਿੱਚ ਬੰਦਾ ਪਹੁੰਚਾਇਆ ਜਾਂਦਾ ਤਾਂ ਉਹਦੀ ਜ਼ਿੰਦਗੀ ਬਚਣ ਦੇ ਵਿੱਚ ਯੋਗਦਾਨ ਪੈ ਜਾਂਦਾ।
ਇਹ ਗੱਲ ਤਾਂ ਟਹਿਣਾ ਜੀ ਠੀਕ ਹੈ, ਤੁਸੀਂ ਤਾਂ ਉੱਥੇ ਰੋਜ਼ ਚਲਾਉਂਦੇ ਹੋ, ਮੈਂ ਵੀ ਦੇਖਿਆ ਉਹ ਉਹ ਬੰਦੇ ਮੁੰਡੇ ਕੁੜੀਆਂ ਬਹੁਤ ਅਲਰਟ ਨੇ। ਇਹਦੇ ਨਾਲ ਫਰਕ ਪਿਆ ਵਾਕਿਆ ਹੀ ਜਾਂ ਕਿ ਅੰਕੜੇ ਹੀ ਬੋਲਦੇ ਆ ਇਕੱਲੇ?
ਨਹੀਂ ਦੇਖੋ, ਫਰਕ ਤਾਂ ਥਿੰਦ ਸਾਹਿਬ, ਮੈਂ ਨਹੀਂ ਇਹ ਗੱਲ ਕਹਿੰਦਾ ਵੀ ਭਾਈ ਨਹੀਂ ਪਿਆ, ਫਰਕ ਤਾਂ ਪਿਆ, ਕਿਉਂਕਿ ਦੇਖੋ ਕੋਈ ਵੀ ਬੰਦਾ ਹੋਵੇ, ਜੇਕਰ ਤੁਸੀਂ ਮੰਨ ਲਓ ਮੈਂ ਸੜਕ ਦੇ ਉੱਤੇ ਡਿੱਗ ਪਾਂ, ਮੇਰੇ ਨੇੜੇ ਤੇੜੇ ਪੁਲਿਸ ਮੁਲਾਜ਼ਮ ਫਿਰਦੇ ਹੋਣ ਤੇ ਉਹ ਐਸ ਐਸ ਐਫ ਵਾਲੇ ਹੋਣ, ਉਹ ਮੈਨੂੰ ਚੱਕ ਕੇ ਵੇਲੇ ਸਿਰ ਹਸਪਤਾਲ ਪਹੁੰਚਾ ਦੇਣ।
ਹੂੰ
ਜਿਹੜੇ ਪਹਿਲੇ ਕੁਝ ਘੰਟੇ ਆ ਉਹ ਬੰਦੇ ਦੀ ਜ਼ਿੰਦਗੀ ਵਾਸਤੇ ਮਹੱਤਵਪੂਰਨ ਹੁੰਦੇ ਆ, ਉਹਦੀ ਜ਼ਿੰਦਗੀ ਬਚਣ ਦੀ ਸੰਭਾਵਨਾ ਵੱਧ ਜਾਂਦੀ ਆ।
ਹੂੰ
ਸੋ ਫਰਕ ਤਾਂ ਪਿਆ, ਪਰ ਜਿੰਨੀ ਵੱਡੀ ਗਿਣਤੀ ਦੇ ਵਿੱਚ ਹਾਦਸੇ ਵਾਪਰਦੇ ਆ, ਜਿਹੋ ਜਿਹੀਆਂ ਸਾਡੀਆਂ ਸੜਕਾਂ ਤੇ ਜਿੰਨੀ ਖਤਰਨਾਕ ਟ੍ਰੈਫਿਕ ਹੋ ਗਈ ਹੈ ਤੇ ਜਿੰਨੀ ਮੇਰੇ ਵਰਗੇ ਅਣਗਹਿਲੀ ਵਰਤਦੇ ਆ, ਉਸ ਹਿਸਾਬ ਦੇ ਨਾਲ ਤਾਂ ਬਹੁਤ ਘੱਟ ਆ ਗਿਣਤੀ, ਪਰ ਫਿਰ ਵੀ ਮੁਲਾਜ਼ਮ ਹੈਗੇ ਜੀ ਸੜਕਾਂ ਤੇ।
ਹਰਿਮੰਦਰ ਸਾਹਿਬ ਦੇ ਸਰੋਵਰ ਦੇ ਵਿੱਚ ਜਿਹੜਾ ਇੱਕ ਮੁਸਲਮਾਨ ਭਰਾ ਵਜ਼ੂ ਕਰ ਰਿਹਾ ਸੀ, ਉਹਦਾ ਕੀ ਬਣਿਆ?
ਉਹਦਾ ਇਹ ਬਣਿਆ ਕਿ ਅੱਜ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਪੁਲਿਸ ਦੇ ਵੱਲੋਂ ਤੇ ਉਹ ਤਿੰਨ ਦਿਨ ਦੇ ਰਿਮਾਂਡ ਦੇ ਉੱਤੇ ਉਹਨੂੰ ਭੇਜ ਦਿੱਤਾ ਗਿਆ। ਤੇ ਆਪਾਂ ਪਿਛਲੇ ਦਿਨ ਵੀ red fm ਤੇ ਖਬਰ ਸਾਂਝੀ ਕੀਤੀ ਸੀ, ਮੁਸਲਿਮ ਭਾਈਚਾਰੇ ਦਾ ਇੱਕ ਵਿਅਕਤੀ ਆ ਜਿਹਨੇ ਉੱਥੇ ਜਾ ਕੇ ਦਰਬਾਰ ਸਾਹਿਬ ਦੇ ਵਿੱਚ ਤੇ ਉਹਨੇ ਕੁਰਲੀ ਵੀ ਕੀਤੀ ਆ ਤੇ ਕੁਰਲੀ ਵਾਲਾ ਪਾਣੀ ਵੀ ਸਰੋਵਰ ਦੇ ਵਿੱਚ ਡੋਲਿਆ, ਕੁਰਲੀ ਉਹਦੀ ਡੋਲਤੀ ਆਪਦੀ। ਤੇ ਉਸ ਤੋਂ ਬਾਅਦ ਇੱਕ ਧਾਰਮਿਕ ਵਿਵਾਦ ਪੈਦਾ ਹੋਇਆ।
ਹੂੰ
ਫਿਰ ਇਸ ਬੰਦੇ ਦੇ ਉੱਤੇ ਸ਼੍ਰੋਮਣੀ ਕਮੇਟੀ ਦੀ ਸ਼ਿਕਾਇਤ ਦੇ ਉੱਤੇ ਤੇ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਪਰਚਾ ਦਰਜ ਹੋਇਆ ਦੋ ਸੌ ਪਚਾਨਵੇਂ ਵਾਲਾ। ਸੋ ਹੁਣ ਉਹਨੂੰ ਗ੍ਰਿਫਤਾਰ ਕਰਕੇ ਤੇ ਪੁਲਿਸ ਇੱਥੇ ਲਿਆਈ ਸੀ ਗਾਜ਼ੀਆਬਾਦ ਤੋਂ, ਉਹਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਤਿੰਨ ਦਿਨ ਦੇ ਰਿਮਾਂਡ ਤੇ ਭੇਜਿਆ ਗਿਆ ਜੀ।
ਇਹ ਕੋਈ ਸ਼ਰਾਰਤੀ ਵਿਅਕਤੀ ਹੈ ਜਾਂ ਕਿ ਇਹ ਉਹ ਰੂਟੀਨ 'ਚ ਹੀ ਕਰ ਰਿਹਾ ਸੀ ਇਹ?
ਦੇਖੋ, ਜਿਹੜੀ ਤਾਂ ਉਹਨੇ ਦੋ ਵਾਰੀ ਮਾਫੀ ਮੰਗੀ ਆ, ਉਹਨੇ ਇਹ ਗੱਲ ਕਹੀ ਆ ਕਿ ਮੈਨੂੰ ਇਸ ਗੱਲ ਦੇ ਬਾਰੇ ਇਉਂ ਇਲਮ ਨਹੀਂ ਸੀ ਕਿ ਇਹ ਗੱਲ ਇੰਨੀ ਵੱਡੀ ਬਣ ਜਾਣੀ ਆ, ਮੈਂ ਤਾਂ ਇੱਕ ਸਤਿਕਾਰ, ਕਿਉਂਕਿ ਉਹ ਕਹਿੰਦਾ ਜੀ ਮੈਂ ਵੀਡੀਓ ਦੇ ਵਿੱਚ ਵੀ ਇਹ ਗੱਲ ਕਹਿਣਾ ਕਿ ਦੇਖੋ ਜੀ ਕਿੰਨਾ ਸਤਿਕਾਰ ਆ ਵੀ ਧਰਮਾਂ ਦੀ ਵਲਗਣ ਤੋਂ ਉੱਤੇ ਉੱਠ ਕੇ ਤੇ ਭਾਈ ਇੱਥੇ ਮੁਸਲਮ ਭਾਈਚਾਰੇ ਨੂੰ ਵੀ ਇੰਨਾ ਪਿਆਰ ਮਿਲਦਾ, ਪਰ ਗੱਲ ਵੀ ਮਰਿਆਦਾ ਦੀ ਆ। ਮੈਂ ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਜਿਹੜੇ ਸੁਰੱਖਿਆ ਕਰਮਚਾਰੀ ਉਹਨਾਂ ਦੀ ਗਲਤੀ ਨਹੀਂ ਮੰਨਦਾ। ਹੁਣ ਉਧਰ ਤਾਂ ਆਪਾਂ ਸਰੋਵਰ ਦੇ ਕੋਲੇ ਖੜੇ ਹਾਂ ਬਰਛੇ ਲੈ ਕੇ, ਜੇ ਕਿਸੇ ਦੀ ਚੁੰਨੀ ਸਿਰ ਤੋਂ ਮਾੜੀ ਜਿਹੀ ਖਿੱਚ ਕੇ ਆਪਾਂ ਕਹਿੰਦੇ ਵੀ ਹਟ ਜਾ ਵੀ ਹਟ ਜਾ, ਸਿਰ ਢੱਕ ਲਾ ਆਪਣਾ, ਆਪਾਂ ਇਹ ਗੱਲ ਕਹਿੰਦੇ ਆ।
ਹੂੰ
ਪਰ ਜੇਕਰ ਕੋਈ ਟੋਪੀ ਲੈ ਕੇ, ਗੋਲ ਟੋਪੀ ਲੈ ਕੇ ਸਰੋਵਰ ਦੇ ਵਿੱਚ ਤੇ ਉਹ ਬੈਠ ਕੇ ਰੀਲ ਬਣਾ ਰਿਹਾ ਤੇ ਕੁਰਲੀ ਵਿੱਚ ਡੋਲ ਰਿਹਾ, ਤੇ ਉਹਨੂੰ ਮੌਕੇ ਤੇ ਕਿਉਂ ਨਹੀਂ ਰੋਕਿਆ ਗਿਆ ਜੀ?
ਹੂੰ ਓਕੇ, ਜਸਵਿੰਦਰ ਭੱਲਾ ਜੀ ਦੇ ਮਾਤਾ ਜੀ ਚੜ੍ਹਾਈ ਕਰ ਗਏ ਜੀ?
ਹਾਂ ਬਿਲਕੁਲ ਜੀ, ਜਸਵਿੰਦਰ ਭੱਲਾ ਸਾਹਿਬ ਆ ਜਿਹੜੇ, ਆਪਾਂ ਜਾਣਦੇ ਕਿ ਉਹਨਾਂ ਦਾ ਪਿਛਲੇ ਸਾਲ ਦੇਹਾਂਤ ਹੋ ਗਿਆ ਸੀਗਾ ਕੁਝ ਕੁ ਮਹੀਨੇ ਪਹਿਲਾਂ ਹੀ, ਤੇ ਉਹਨਾਂ ਦੀ ਮੌਤ ਹੋਈ ਆ।
ਹੂੰ
ਤੇ ਪਰ ਅੱਜ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਆ ਜਿਹੜੇ, ਉਹਨਾਂ ਦੀ ਵੀ ਮੌਤ ਦੀ ਖਬਰ ਮਿਲੀ ਆ। ਅੱਜ ਉਹਨਾਂ ਦਾ ਸਤਿਕਾਰ ਹੋ ਗਿਆ। ਬਾਲ ਮੁਕੰਦ ਸ਼ਰਮਾ ਤੇ ਪੁਖਰਾਜ ਭੱਲਾ, ਤੇ ਇਹਨਾਂ ਦੇ ਵੱਲੋਂ ਅੱਜ ਪਤਾ ਲੱਗਾ ਜੀ ਕਿ ਇੱਥੇ ਚਿਖਾ ਨੂੰ ਅਗਨੀ ਦਿੱਤੀ ਗਈ ਹੈ। ਸਤਾਸੀ ਸਾਲ ਦੇ ਸੀਗੇ ਮਾਤਾ ਜੀ, ਇਹਨਾਂ ਦਾ ਨਾਮ ਹੈਗਾ ਜੀ ਸਤਵੰਤ ਕੌਰ, ਤੇ ਮੋਹਾਲੀ ਦੇ ਬਲੌਂਗੀ ਸ਼ਮਸ਼ਾਨ ਘਾਟ ਦੇ ਵਿੱਚ ਇਹਨਾਂ ਦਾ ਅੱਜ ਸੰਸਕਾਰ ਕੀਤਾ ਗਿਆ। ਚਿਖਾ ਨੂੰ ਅਗਨੀ ਵਾਲੇ ਪੋਤੇ ਪੁਖਰਾਜ ਭੱਲਾ ਨੇ ਤੇ ਫੂਡ ਪੰਜਾਬ ਫੂਡ ਕਮਿਸ਼ਨ ਦੇ ਚੇਅਰਮੈਨ ਬਾਲ ਮੁਕੰਦ ਸ਼ਰਮਾ ਨੇ ਦਿਖਾਈ ਆ। ਤੇ ਹਾਲੇ ਲਗਭਗ ਪੰਜ ਕੁ ਮਹੀਨੇ ਹੋਏ ਆ ਜਦੋਂ ਜਸਵਿੰਦਰ ਭੱਲਾ ਸਾਹਿਬ ਤੁਰ ਗਏ ਤੇ ਅੱਜ ਇਹਨਾਂ ਦੀ ਮਾਤਾ ਜੀ ਤੁਰ ਗਏ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਧੰਨਵਾਦ।